ਆਹਾ, ਉਹ ਬਾਜੀ ਫੜ ਲਾ, ਬਾਜੀ ਦੇਖ ਲਾ। ਆਹ ਲੱਗ ਗਿਆ ਬਾਜੀ, ਉਹ ਬਾਜੀ ਨੇ ਪਵਾ ਤੀਆਂ ਬਾਜੀਆਂ। ਇਹ ਢਾਹ ਲਿਆ। ਇਹ ਆ ਖੇਡ ਦਾ ਨਿਸ਼ਾਨਾ, ਖੇਡ ਦਾ ਮਕਸਦ। ਆਹ ਢਾਹ ਲਿਆ। ਇਹ ਚੱਕ ਲਿਆ, ਚੱਕ ਲਿਆ, ਚੱਕ ਲਿਆ। ਇਹ ਆ ਲਓ ਜੀ, ਇਹ ਆ ਲਾ ਤੀਆਂ। ਕੋਚ ਕਹਿ ਲਓ, ਮੈਨੇਜਰ ਕਹਿ ਲਓ, ਸ਼ੀਰਾ ਸਮੀਪੁਰੀਆ ਸ਼ਾਬਾਸ਼ ਦਿੰਦਾ ਹੋਇਆ। ਬੇਨਤੀ ਹੈ ਕਿ ਖਿਡਾਰੀ, ਕੱਲੇ ਖਿਡਾਰੀ ਮੈਦਾਨ 'ਚ ਰਹਿਣ। ਆਹਾ, ਉਹ ਬਾਜੀ ਫੜ ਲੈ, ਬਾਜੀ ਦੇਖ ਲੈ, ਹੁਣ ਜਾਵੇ ਨਾ, ਰੱਖ ਲੈ। ਉਹ ਜਾਂਦਾ, ਉਹ ਕਹਿੰਦਾ ਹੱਥ ਪਿੱਛੇ, ਕਹਿੰਦਾ ਬਈ ਹੁਣ ਕੋਈ ਵਾਹ ਨਹੀਂ ਜਾਂਦੀ। ਫੇਰ ਆ ਗਿਆ ਸੋਨੂ। ਸੋਨੂ ਹਾਲੇ ਤੱਕ ਮੈਨੂੰ ਲੱਗਦਾ ਵੀ ਸਿਰਫ ਇੱਕ ਵਾਰ ਰੁਕਿਆ। ਲਗਾਤਾਰ ਕਬੱਡੀ ਤੇ ਕਬੱਡੀ, ਲਗਾਤਾਰ ਪੁਆਇੰਟ ਤੇ ਪੁਆਇੰਟ ਆਪਣੀ ਟੀਮ ਵਾਸਤੇ, ਸਾਂਝਾ ਪੰਜਾਬ ਵਾਸਤੇ। ਆਹ ਲੱਗ ਗਿਆ ਬਾਜੀ, ਉਹ ਬਾਜੀ ਨੇ ਪਵਾ ਤੀਆਂ ਬਾਜੀਆਂ। ਇਹ ਢਾਹ ਲਿਆ, ਰੱਖ ਲਿਆ, ਇਹ ਚੱਕ ਲਿਆ, ਚੱਕ ਲਿਆ, ਚੱਕ ਲਿਆ। ਇਹ ਆ ਲਓ ਜੀ, ਇਹ ਆ ਲਾ ਤੀਆਂ ਬ੍ਰੇਕਾਂ। ਖਿਲਾਫ ਔਰ ਪੁਆਇੰਟ ਤੋਂ ਬਾਅਦ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਮਿਲਣੀਆਂ। ਇਹ ਆਪਣੀ ਪੰਜਾਬ ਦੀ ਕਬੱਡੀ, ਇਹ ਆ ਖੇਡਾਂ ਦਾ ਸਤੂਰ। ਖੇਡਾਂ ਦੇ ਵਿੱਚ ਵਧੀਆ ਖੇਡ ਦਿਖਾਉਣੀ, ਵਧੀਆ ਢੰਗ ਨਾਲ ਜੂਝਣਾ, ਇਹ ਆ ਖੇਡ ਦਾ ਨਿਸ਼ਾਨਾ, ਖੇਡ ਦਾ ਮਕਸਦ। ਆਹ ਢਾਹ ਲਿਆ, ਇਹ ਬਾਜੀ ਆ ਕੱਢ ਗਿਆ ਬਾਹਰ, ਟੈਕਨੀਕਲ ਪੁਆਇੰਟ।